ਜਿਹੜੇ ਕਹਿ ਰਹੇ ਆ ਵੀ ਡੱਲੇਵਾਲ ਸਾਹਿਬ ਨੂੰ ਵੀ ਥੁੱਕ ਕੇ ਚੱਟ ਗਏ, ਤੇ ਉਹ ਆਪਾਂ ਪੁੱਛਾਂਗੇ ਇਹਨਾਂ ਸਾਰੇ ਭਰਾਵਾਂ ਨੂੰ, ਇਹ ਸਾਰੇ ਕਿਸਾਨ ਵੀਰ ਇੱਥੇ ਖੜੇ ਹੋਏ ਨੇ, ਵੀ ਆਖਰ ਵਾਕਈ ਇਹਨਾਂ ਥੁੱਕ ਕੇ ਚੱਟਿਆ ਜਾਂ ਕੀ ਗੱਲਬਾਤ ਆ? ਹਾਂਜੀ ਵੀਰ ਜੀ।
ਦੇਖੋ ਜੀ, ਪਹਿਲਾਂ ਤਾਂ ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਇਹ ਸੋਸ਼ਲ ਮੀਡੀਆ ਤੇ ਕਹਿ ਰਹੇ ਥੁੱਕ ਕੇ ਚੱਟ ਗਏ, ਥੁੱਕ ਕੇ ਚੱਟਣਾ ਸਾਨੂੰ ਮਾੜਾ ਜਿਹਾ ਸਮਝਾਉਣ ਦਾ ਮਤਲਬ ਵੀ ਥੁੱਕ ਕੇ ਚੱਟਣਾ ਕੀ ਹੁੰਦਾ? ਜਾਂ ਤਾਂ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਖਾਣਾ ਪੀਣਾ ਸ਼ੁਰੂ ਕਰਤਾ ਹੋਵੇ, ਮਰਨ ਵਰਤ ਤੋੜਤਾ ਹੋਵੇ, ਉਹਨੂੰ ਆਪਾਂ ਕਹੀਏ ਵੀ ਥੁੱਕ ਕੇ ਚੱਟ ਗਿਆ। ਹਾਂ। ਉਹਨਾਂ ਨੇ ਮਰਨ ਵਰਤ ਨਹੀਂ ਤੋੜਿਆ, ਸੰਗਤਾਂ ਦੇ ਦਬਾਅ ਦੇ ਕਾਰਨ ਸਿਰਫ ਜਿਹੜੀ ਫਸਟ ਏਡ ਲੈਣ ਨੂੰ ਉਹ ਤਿਆਰ ਹੋਏ ਆ, ਜਿਹੜੀ ਆਪਣੀ ਟ੍ਰੀਟਮੈਂਟ ਹੁੰਦੀ ਉਹ ਲੈਣ ਲਈ ਤਿਆਰ ਹੋਏ ਆ, ਉਹ ਵੀ ਸੰਗਤਾਂ ਦੇ ਦਬਾਅ ਕਰਕੇ, ਨਹੀਂ ਤਾਂ ਉਸ ਟ੍ਰੀਟਮੈਂਟ ਵੀ ਨਹੀਂ ਲੈ ਰਹੇ ਸੀ, ਟ੍ਰੀਟਮੈਂਟ ਵੀ ਪਿਛਲੇ ਲੰਬੇ ਸਮੇਂ ਤੋਂ ਬੰਦ ਸੀ। ਤੇ ਤੁਸੀਂ ਜਿਹੜਾ ਸੋਸ਼ਲ ਮੀਡੀਆ ਤੇ ਬਹਿ ਕੇ ਆਪਦੀ ਜ਼ਬਾਨ ਵਾਹ ਦਿੰਦੇ ਆ, ਮਾੜਾ ਜਿਹਾ ਇੱਥੇ ਗਰਾਊਂਡ ਲੈਵਲ ਤੇ ਆ ਕੇ ਵੇਖੋ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤੁਸੀਂ ਘਰੇ ਬੈਠੇ ਹੋ, ਤੁਹਾਡੀ ਤਾਂ ਉਹ ਗੱਲ ਆ ਜਿਵੇਂ ਜਿਹੜਾ ਕਦੇ ਗੁਰਦੁਆਰੇ ਨਹੀਂ ਗਿਆ ਹੁੰਦਾ, ਉਹਨੂੰ ਆਪਾਂ ਗੁਰਦੁਆਰੇ ਦਾ ਪ੍ਰਧਾਨ ਬਣਾ ਬਹਿੰਦੇ ਆ। ਆ ਜਿਹੜੇ ਧੜੇ ਤਿੰਨ ਚਾਰ ਪ੍ਰਧਾਨ ਤੁਹਾਡੇ ਅੱਗੇ ਲੱਗੇ ਹੋਏ ਆ, ਤੁਹਾਡਾ ਬੇੜਾ ਇਹਨਾਂ ਨੇ ਗਰਕ ਕਰਨਾ ਜੇ। ਬੇੜਾ ਚੰਗੀ ਤਰ੍ਹਾਂ ਗਰਕ ਕਰਨਗੇ ਤੁਹਾਡਾ, ਕਿਉਂਕਿ ਇਹ ਇੱਥੇ ਮੋਰਚੇ 'ਚ ਘੋਲ ਦੇ ਵਿੱਚ ਆ ਨਹੀਂ ਰਹੇ, ਪਾਸੇ ਆਸੇ ਬੈਠੇ ਗੱਲਾਂ ਕਰੀ ਜਾਂਦੇ ਆ, ਪਾਸੇ ਆਸੇ ਪ੍ਰੋਗਰਾਮ ਦੇਈ ਜਾਂਦੇ ਆ। ਜਿੱਥੇ ਆਉਣਾ ਉੱਥੇ ਆਨੇ ਵਾਲੀ ਥਾਂ ਤੇ ਆਓ ਖਾਂ। ਆਨੇ ਵਾਲੀ ਥਾਂ ਤੇ ਆਓ ਜਿੱਥੇ ਆ ਕੇ ਕੋਈ ਆਪਾਂ ਨੂੰ ਹਾਸਲ ਹੋਣਾ। ਹਾਂ। ਸਰਕਾਰ ਤੇ ਕੋਈ ਦਬਾਅ ਬਣਨਾ। ਕਿੰਨੇ ਬਾਰਡਰ ਵਿਹਲੇ ਪਏ ਆ, ਡੱਬਵਾਲੀ ਦਾ ਬਾਰਡਰ ਵਿਹਲਾ ਪਿਆ, ਚੰਡੀਗੜ੍ਹ ਵਾਲਾ ਬਾਰਡਰ ਵਿਹਲਾ ਪਿਆ, ਸ਼ੰਭੂ ਮੋਰਚੇ ਤੇ ਚਲੇ ਜਾਓ। ਜੇ ਇੱਥੇ ਨਹੀਂ ਆਉਣਾ ਤਾਂ ਤੁਸੀਂ ਹੋਰ ਬੜੇ ਬਾਰਡਰ ਦਿੱਲੀ ਨੂੰ ਜਾਂਦੇ, ਸਾਰੇ ਘੇਰ ਕੇ ਬਹਿ ਜਾਓ।
ਚਲੋ ਜੇ ਯਾਰ ਇੱਥੇ ਆਏ ਆ, ਜੇ ਉਹਨਾਂ ਦੀ ਟੌਰ 'ਚ ਫਰਕ ਪੈਂਦਾ।
ਹਾਂ, ਹਾਂ, ਹਾਂ।
ਜੇ ਉਹ ਥੋੜਾ ਜਿਹਾ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਨੀਵੇਂ ਹੁੰਨੇ ਆ।
ਅਸੀਂ ਨੀਵੇਂ ਹੁੰਨੇ ਆ।
ਤੇ ਹੋਰ ਸੜਕਾਂ ਬਥੇਰੀਆਂ ਆਈਆਂ।
ਹਾਂ, ਬਿਲਕੁਲ, ਹੋਰ ਬਹੁਤ ਸੜਕਾਂ, ਹੋਰ ਜਿਹੜੀ ਮਰਜ਼ੀ ਸੜਕ ਤੇ ਜਾ ਕੇ ਬਹਿ ਜਾਣ। ਤੇ ਸਾਨੂੰ ਮਾੜਾ ਚੰਗਾ ਤਾਂ ਨਾ ਬੋਲਣ। ਹਾਂ। ਗਰਾਊਂਡ ਲੈਵਲ ਤੇ ਆ ਕੇ ਵੇਖੋ, ਥੁੱਕ ਕੇ ਚੱਟਣਾ ਤਾਂ ਉਹਨੂੰ ਕਹਿੰਦੇ ਆ ਵੀ ਜੇ ਡੱਲੇਵਾਲ ਸਾਹਿਬ ਨੇ ਆਪਦਾ ਮਰਨ ਵਰਤ ਤੋੜ ਦਿੱਤਾ ਹੋਵੇ।
ਤੋੜ ਦਿੱਤਾ ਹੋਵੇ।
ਸਰਕਾਰ ਦੀ ਪੂਰੀ ਕੋਸ਼ਿਸ਼ ਸਾਜ਼ਿਸ਼ ਹੈਗੀ ਸੀ ਵੀ ਉਹਨਾਂ ਦਾ ਮਰਨ ਵਰਤ ਤੁੜਾਇਆ ਜਾਵੇ। ਬੜੇ ਉਹਨਾਂ ਨੇ ਸਲਾਖੇ ਢੰਗ ਨਾਲ ਕਹਿਤਾ ਵੀ ਤੁਸੀਂ 14 ਤਰੀਕ ਦੀ ਜਿਹੜੀ ਮੀਟਿੰਗ ਉਹਦੇ ਵਿੱਚ ਸ਼ਾਮਲ ਹੋਵੋ। ਸ਼ਾਮਲ ਹੋਣ ਦਾ ਮਤਲਬ ਕੀ ਵੀ ਮਰਨ ਵਰਤ ਤੋੜ ਕੇ ਤੁਸੀਂ ਸਿਹਤ ਕਾਮਯਾਬ ਕਰਕੇ ਤੇ 14 ਫਰਵਰੀ ਨੂੰ ਸਾਡੀ ਉਹ ਜਿਹੜੀ ਮੀਟਿੰਗ ਉਹਦੇ ਵਿੱਚ ਸ਼ਾਮਲ ਹੋਵੋ। ਹਜੇ ਸਿਰਫ ਆਪਾਂ ਨੂੰ ਮੀਟਿੰਗ ਦਾ ਲਾਰਾ ਲਾ ਕੇ ਗਏ, ਕੋਈ ਮੰਗਾਂ ਨਹੀਂ ਉਹਨਾਂ ਨੇ ਮੰਨ ਲਈਆਂ। ਇਸੇ ਕਰਕੇ ਡੱਲੇਵਾਲ ਸਾਹਿਬ ਬਹੁਤ ਲੰਮੀ ਸੋਚਣ ਵਾਲੇ ਬੰਦੇ ਆ, ਉਹਨਾਂ ਨੇ ਸੋਚ ਸਮਝ ਕੇ ਹੀ ਫੈਸਲਾ ਲਿਆ ਵੀ ਮੈਂ ਜਿਹੜਾ ਮਰਨ ਵਰਤ ਹਜੇ ਨਹੀਂ ਤੋੜੂੰਗਾ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਓਨਾ ਚਿਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆਪਦਾ ਮਰਨ ਵਰਤ ਨਹੀਂ ਤੋੜਨਗੇ। ਦਿੱਲੀਓਂ ਤੁਸੀਂ ਮੂੰਹ ਕਾਲਾ ਕਰਾ ਕੇ ਇੱਥੇ ਵੜੇ ਜੇ, ਤਾਂ ਤੁਸੀਂ ਦਿੱਲੀ ਨੂੰ ਦੂਰੀ ਹਰੀ ਮੂੰਹ ਨਹੀਂ ਕਰਨ ਡਏ, ਨਹੀਂ ਤੇ ਹੋਰ ਤੁਹਾਨੂੰ ਕੀ ਕਹਿਣਾ, ਦਿੱਲੀ ਨੂੰ ਤੁਸੀਂ ਮੂੰਹ ਨਹੀਂ ਕਰਨ ਡਏ, ਦੱਸੋ ਸਾਨੂੰ। ਸਾਨੂੰ ਪਤਾ ਤਾਂ ਲੱਗੇ ਵਿਚਲੀ ਗੱਲ ਕੀ ਆ, ਵੀ ਜਾਂ ਤਾਂ ਤੁਹਾਨੂੰ ਇਹ ਆ ਵੀ ਡੱਲੇਵਾਲ ਸਾਹਿਬ ਇਹ ਸਾਰਾ ਕ੍ਰੈਡਿਟ ਲੈ ਜਾਣਗੇ। ਉਹ ਕ੍ਰੈਡਿਟ ਤੁਸੀਂ ਲੈ ਲਓ, ਡੱਲੇਵਾਲ ਸਾਹਿਬ ਨੂੰ ਅਸੀਂ ਕਹਿ ਦਿਆਂਗੇ ਵੀ ਤੁਸੀਂ ਪਿੱਛੇ ਹਟ ਜਾਓ ਜੀ, ਇਹਨਾਂ ਨੂੰ ਕ੍ਰੈਡਿਟ ਲੈ ਲੈਣ ਦਿਓ।
ਪਿੱਛੇ ਹਟ ਜਾਓ।
ਉਹ ਕ੍ਰੈਡਿਟ ਤੁਸੀਂ ਲੈ ਲਓ, ਪਰ ਗਰਾਊਂਡ ਲੈਵਲ ਤੇ ਤਾਂ ਆ ਜਾਓ। ਘਰੇ ਬੈਠੇ ਗੱਲਾਂ ਕਰਨ ਡਏ ਜੇ, ਗਰਾਊਂਡ ਲੈਵਲ ਤੇ ਤਾਂ ਆਓ, ਪਤਾ ਲੱਗੇ ਤੁਹਾਡਾ ਵੱਡੇ ਸੂਰਮਿਆਂ ਦਾ।
ਮਾਨਸਾ ਨੇ ਆਪਦੀ ਗੱਡੀ ਆਪ ਭੰਨੀ ਸੀ ਦਿੱਲੀ। ਅੱਛਾ। ਆਪ ਖੂੰਟੇ ਮਾਰ ਕੇ, ਆਪ ਭੰਨ ਕੇ ਆਂਹਦਾ ਮੇਰੀ ਪ੍ਰਸ਼ਾਸਨ ਨੇ ਕੋਈ ਗੱਡੀ ਭੰਨੀ ਆ, ਕੋਈ ਨਹੀਂ ਭੰਨੀ, ਇਹਦੀਆਂ ਸਿਰਫ ਦੋ ਟਰਾਲੀਆਂ ਸੀ ਉੱਥੇ। ਜਿਹੜਾ ਰੁਲਦੂ ਮਾਨਸਾ ਆਪਦੇ ਆਪ ਨੂੰ
ਇਹ ਤਾਂ ਯਾਰ ਉੱਥੇ ਪੈਸੇ ਇਕੱਠੇ ਕਰਨ ਗਏ ਸੀ ਜਿੰਨੇ ਤਿੰਨ ਚਾਰ ਹੈਗੇ ਆ।
ਉਹਦੇ ਕੋਲੇ ਸਿਰਫ ਦੋ ਟਰਾਲੀਆਂ ਸੀ। ਟਿੱਕਰੀ ਬਾਰਡਰ ਤੇ ਬੈਠੇ ਆ, ਉੱਥੇ ਦੋ ਟਰਾਲੀਆਂ ਸੀ। ਇਹਨੂੰ ਪੁੱਛ ਮਾਨਸਾ ਤੇ ਤੇਰੇ ਕੋਲੇ ਆਪ ਰੁਲਦੂ ਮਾਨਸਾ ਨੂੰ, ਤੇਰੇ ਕੋਲੇ ਕੀ ਸੀ? ਹਾਂ, ਹਾਂ। ਤੇਰੇ ਪੱਲੇ ਕੀ ਆ?
ਬਿਲਕੁਲ, ਬਿਲਕੁਲ, ਬਿਲਕੁਲ। ਤੁਸੀਂ
ਇਹ ਮੇਰੇ ਹਿਸਾਬ ਨਾਲ ਤੁਸੀਂ ਦੋ ਵੀ ਜ਼ਿਆਦੀਆਂ ਕਹਿਤੀਆਂ, ਮਤਲਬ ਟਰਾਲੀ ਇਹਦੀ ਇੱਕ ਵੀ ਨਹੀਂ ਹੋਣੀ।
ਨਹੀਂ, ਦੋ ਸਾਡੇ ਕੋਲੇ ਖੜੀਆਂ ਸੀ, ਸਾਡੇ ਕੋਲੇ। ਉਹਨੂੰ ਕਹ ਤੀਜੀ ਟਰਾਲੀ ਸਬੂਤ ਕਰਕੇ ਵਿਖਾ ਤੂੰ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਤੂੰ ਜਿਹੜਾ ਆਪਦੇ ਆਪ ਨੂੰ ਯੂਨੀਅਨਾਂ ਦਾ ਪ੍ਰਧਾਨ ਕਹਾਉਣਾ, ਤੇਰੇ ਪੱਲੇ ਕੀ ਆ? ਤੇਰੇ ਪੱਲੇ ਕੱਖ ਵੀ ਨਹੀਂ।
ਸਹੀ ਗੱਲ ਆ, ਹਾਂ।
ਪੱਲੇ ਕੀ ਗਦਾਰ ਆ।
ਗਦਾਰ ਆ।
ਕਾਮਰੇਡ ਆ, ਕਾਮਰੇਡ ਆ ਇਹ। ਕਾਮਰੇਡ ਬੰਦਾ ਇਹ ਰੁਲਦੂ ਮਾਨ। ਅਸੀਂ ਬਾਪੂ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ 20 ਸਾਲ ਤੋਂ ਜਾਣਦੇ ਆ। ਬਾਪੂ 'ਚ ਇੱਕ ਖਾਮੀ ਵੀ ਹੈ ਨਹੀਂ ਸਾਡਾ। ਅਸੀਂ ਬਹੁਤ ਨੇੜੇ ਵਰਤੇ ਆ ਬਾਪੂ ਦੇ। ਇਹ ਕਹਿੰਦੇ ਨਾ ਥੁੱਕ ਕੇ ਚੱਟਿਆ, ਥੁੱਕ ਕੇ ਚੱਟਿਆ, ਥੁੱਕ ਕੇ ਚੱਟਣ ਵਾਲੇ ਤੁਸੀਂ ਆ ਕਹਿ।
ਹਾਂਜੀ, ਹਾਂਜੀ।
ਅਸੀਂ ਤਾਂ ਬਾਪੂ ਦੇ ਮੂੰਹ ਨੂੰ ਆਏ ਆ, ਤੁਹਾਡੇ ਮੂੰਹ ਨੂੰ ਨਹੀਂ ਬਹਿੰਦੇ ਅਸੀਂ। ਹਾਂ। ਉਹਦੇ ਮਗਰ ਆ, ਜਿਵੇਂ ਬਾਪੂ ਨੇ ਕਹਿਤਾ, ਜਦੋਂ ਹੁਕਮ ਲਾਤਾ ਨਾਲ ਆ ਅਸੀਂ। ਇਕੱਠੇ ਆ।
ਬਾਕੀ ਭੂੰਦੜ ਸਾਹਿਬ ਵਾਲਿਆਂ ਦਾ ਲੰਗਰ ਚੱਲਦਾ, ਜਿਹਦੀ ਸੇਵਾ ਅਸੀਂ ਸਾਰੇ ਕਰਦੇ ਆਂ।
ਬਿਲਕੁਲ, ਬਿਲਕੁਲ।
ਅਸੀਂ ਤਾਂ ਸੇਵਾਦਾਰ ਬਣ ਕੇ ਆਏ ਆ।
ਕਰਦੇ ਆਂ। ਹਾਂ, ਲੰਗਰ ਚੱਲੀ ਜਾਂਦਾ, ਉਹਨਾਂ ਦੀ ਸੇਵਾ ਸਾਰੇ ਕਰਦੇ।
ਸਾਨੂੰ ਕੋਈ ਨਹੀਂ ਉਹਨਾਂ ਦੀ ਕੋਈ ਕਿਸੇ ਦੀ ਕਾਣ। ਅਸੀਂ ਤਾਂ ਆਪਦੀ ਬਾਪੂ ਦੀ ਖਾਤਰ ਬੈਠੇ ਆ, ਉਹਦੀ ਖਾਤਰ ਬਹਿਣਾ। ਅਸੀਂ ਉਹਨਾਂ ਨੂੰ ਨਹੀਂ ਸਮਝਦੇ, ਨਾ ਹੀ ਧਿਜ ਗਏ।
ਜੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।